ਓ ਯੰਨੀ ਬੱਕੀ ਓ ਯੰਨੀ ਬੱਕੀ ਓ ਯੰਨੀ ਬੱਕੀ ਓ ਯੰਨੀ ਬੱਕੀ ਜੇਰਾ ਘਰ ਤੋਂ ਮੈਂ ਕਹਿੰਦਾ ਸੁੰਦਰ ਜਰ ਨਾ ਮੈਨੂੰ ਤੈਨੂੰ ਸੁਝੇ ਰਿਹਾ ਕਰ ਤੂੰ ਮੈਂ ਕਹਿੰਦਾ ਸੁੰਦਰ ਜਰ ਨਾ ਮੈਨੂੰ ਤੈਨੂੰ ਸੁਝੇ ਰਿਹਾ ਕਰ ਤੂੰ ਮੈਂ ਕਹਿੰਦਾ ਸੁੰਦਰ ਜਰ ਨਾ ਮੈਨੂੰ ਤੈਨੂੰ ਸੁਝੇ ਰਿਹਾ ਕਰ ਤੂੰ ਮੈਂ ਕਹਿੰਦਾ ਸੁੰਦਰ ਜਰ ਨਾ ਮੈਨੂੰ ਇੱਕ ਸਮੇਂ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਏਐਸਆਈ ਕਿਰਪਾਲ ਸਿੰਘ ਤੇ ਮੰਤਰੀ ਸਿੰਘ ਸਿਟੀ ਥਾਣੇ ਦਾ ਮੁੰਚੀ ਇੱਕ ਲੜਕੀ ਔਰ ਦੂਸਰਾ ਇੱਕ ਲੜਕੇ ਨੂੰ ਥੱਪੜ ਮਾਰ ਰਿਹਾ ਹੈ ਕੀ ਕਰਾਂ ਅ ਠੀਕ ਹੈ ਗੱਲ ਤੁਹਾਡੀ ਕਿ ਫੇਸਬੁੱਕ ਤੇ ਜਾਂ ਦੂਸਰੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ ਜਿਹਦੇ ਵਿੱਚ ਬੱਸ ਸਟੈਂਡ ਚੌਕੀ ਇੰਚਾਰਜ ਮਟਾਲਾ ਏਐਸਏ ਜਗਤਾਰ ਸਿੰਘ ਇੱਕ ਲੜਕੀ ਨੂੰ ਥੱਪੜ ਮਾਰਦੇ ਹੋਏ ਨਜ਼ਰ ਆ ਰਹੇ ਨੇ ਤੇ ਮੁੰਚੀ ਜਿਹੜਾ ਥਾਣੇ ਦਾ ਐਮਐਸਸੀ ਮਨਪ੍ਰੀਤ ਸਿੰਘ ਉਹ ਵੀ ਇੱਕ ਲੜਕੇ ਨੂੰ ਉਹਦੇ ਥੱਪੜ ਮਾਰ ਰਿਹਾ ਇਹ ਵੀਡੀਓ ਦੇਖੀ ਹੈ ਜੋ ਮੁਰਲੀ ਰਿਪੋਰਟ ਹੈ ਮਰੀ ਉਹਦੇ ਮੁਤਾਬਕ ਤੇ ਇਹਨਾਂ ਦਾ ਇਹ ਕੰਡਕਟ ਜਿਹੜਾ ਉਹ ਟੋਟਲੀ ਅਨਐਕਸੈਪਟੇਬਲ ਹੈ ਅਸੀਂ ਕਿਸੇ ਵੀ ਹਾਲਤ ਵਿੱਚ ਪਬਲਿਕਲੀ ਜਾਂ ਕਿਸੇ ਵੀ ਤਰੀਕੇ ਨਾਲ ਲੜਕੀ ਨੂੰ ਤੇ ਖਾਸ ਕਰਕੇ ਅਸੀਂ ਇਸ ਤਰ੍ਹਾਂ ਇਲਟਰੀਟ ਕਰ ਹੀ ਨਹੀਂ ਸਕਦੇ ਕੋਈ ਵੀ ਹਾਲਾਤ ਹੋਣ ਉਹਦਾ ਤੇ ਚਲੋ ਇਹ ਤਾਂ ਜੇ ਜਾਂਚ ਦਾ ਵਿਸ਼ਾ ਇਹ ਕਿ ਬਾਗ ਵਿੱਚ ਹੋ ਕੇ ਹਾਲਾਤ ਸਨ ਕਿ ਕਿੰਨਾਂ ਦੇ ਵਿੱਚ ਇਸ ਤਰ੍ਹਾਂ ਕੀਤਾ ਗਿਆ ਪਰ ਜਿਹੜਾ ਇਨੀਸ਼ੀਅਲ ਜੋ ਕੰਡਕਟ ਹੈ ਉਹਦਾ ਇਹ ਸੇ ਜੇਦਾਰ ਸਿੰਘ ਦਾ ਤੇ ਮੁੰਸੀ ਦਾ ਉਹ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ ਪਬਲਿਕ ਨਾਲ ਹਮੇਸ਼ਾ ਹੀ ਪੁਲਿਸ ਦਾ ਹਮੇਸ਼ਾ ਸਵਾਦ ਰਹੀਆ ਰਹਾ ਤੇ ਅਸੀਂ ਵੀ ਇਹੋ ਹੀ ਉਹਨਾਂ ਨੂੰ ਹਮੇਸ਼ਾ ਦਿਸ਼ਾ ਨਿਰਦੇਸ਼ ਸੀਨੀਅਰ ਅਫਸਰਾਂ ਨੂੰ ਵੀ ਇਹ ਹੋਈ ਹੈ ਕਿ ਪਬਲਿਕ ਨਾਲ ਤੁਸੀਂ ਕਿਸੇ ਵੀ ਤਰੀਕੇ ਨਾਲ ਗਲਤ ਟਰੀਟ ਨਹੀਂ ਕਰਨਾ ਜੋ ਵੀਡੀਓ 'ਚ ਨਜ਼ਰ ਆ ਰਿਹਾ ਉਤੋਂ ਤੇ ਇਸ ਗੱਲਾਂ ਤੋਂ ਉਲਟਾ ਕਰਨਾ ਇਸ ਕਰਕੇ ਤੁਰੰਤ ਪ੍ਰਭਾਵ ਤੋਂ ਅਸੀਂ ਏਐਸਏ ਜਗਤਾਰ ਸਿੰਘ ਤੇ ਐਮਐਸਸੀ ਮਨਪ੍ਰੀਤ ਸਿੰਘ ਨੂੰ ਸਸਪੈਂਡ ਕਰ ਦਿੱਤਾ ਗਿਆ। ਬਾਅਦ ਵਿੱਚ মিডিਆ ਕਰਮੀਆਂ ਵੱਲੋਂ ਖਾਸ ਕਰਕੇ ਸਾਡੇ ਵੱਲੋਂ ਜਾ ਕੇ ਮਨਪ੍ਰੀਤ ਸਿੰਘ ਦਾ ਗਲਬਤ ਕਰ ਦਿੱਤੀ ਜਾਏਗੀ ਕਿ ਇਸ ਵੀਡੀਓ ਦੀ ਸਚਾਈ ਕੀ ਹੈ। ਸਾਡੇ ਨਾਲ ਸਾਡਾ ਕੈਮਰਾ ਖੋਇਆ ਗਿਆ, ਮਾਈਕ ਖੋਇਆ ਗਿਆ ਔਰ ਜਿਹੜਾ ਬਦਸਲੂਕੀ ਤੱਕ ਹਾਂ ਉਹਦਾ ਵੀ ਤੁਸੀਂ ਮੇਰੇ ਧਿਆਨ ਵਿੱਚ ਲਿਆਂਦਾ ਤੇ ਮੈਂ ਉਸ ਵੱਲੋਂ ਵੀ ਜੋ ਬੰਦੀ ਕਾਰਵਾਈ ਹੈ ਉਹ ਵੀ ਨਾਲ ਕੀਤੀ ਜਾਏਗੀ ਜਿੱਦਾਂ ਮੈਂ ਦੱਸਿਆ ਇਹਨਾਂ ਦੋਵਾਂ ਨੂੰ ਸਸਪੈਂਡ ਤੇ ਕਰ ਦਿੱਤਾ ਗਿਆ।